ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਘਵੀਰ ਹੈਪੀ। ਅੱਜ ਅਸੀਂ ਖੜੇ ਹਾਂ ਬਰਨਾਲਾ ਕੈਬਨਿਟ ਮੰਤਰੀ ਮੀਤ ਹੇਅਰ ਦੇ ਘਰ, ਜਿੱਥੇ ਕਿ ਅੱਜ ਉਹਨਾਂ ਦੀ ਜਿੱਤਣ ਦੀ ਖੁਸ਼ੀ ਦੇ ਵਿੱਚ ਉਹਨਾਂ ਦੇ ਘਰ ਜਾ ਰਹੀਆਂ ਨੇ। ਆਓ ਤੁਹਾਨੂੰ ਦਿਖਾਉਣੇ ਆ ਸਾਰੀਆਂ ਮੌਕੇ ਦੀਆਂ ਲਾਈਵ ਤਸਵੀਰਾਂ ਬੜੇ।
ਕਰ ਦੋ ਬਈ। ਲੈ, ਮੈਂ ਤਾਂ ਪਰਿਵਾਰ ਨੂੰ ਖਵਾ ਦੇਣੀ ਆ ਭਾਈ। ਲੈ ਲੈ, ਹੁਣ ਕਰੀਓ ਫੋਟੋ। ਮੈਂ ਤਾਂ ਪਰਿਵਾਰ ਨੂੰ ਖਵਾ ਦੇਣੀ ਆ।
Incoming voice call from Manpreet Kaur JK24X7NEWS.
ਕਰ ਦੋ ਬਈ। ਲੈ, ਮੈਂ ਤਾਂ ਪਰਿਵਾਰ ਨੂੰ ਖਵਾ ਦੇਣੀ ਆ ਭਾਈ। ਲੈ ਲੈ, ਹੁਣ ਕਰੀਓ ਫੋਟੋ। ਮੈਂ ਤਾਂ ਪਰਿਵਾਰ ਨੂੰ ਖਵਾ ਦੇਣੀ ਆ।
Incoming voice call from Manpreet Kaur JK24X7NEWS.
ਕਰ ਦੋ ਬਈ। ਲੈ, ਮੈਂ ਤਾਂ ਪਰਿਵਾਰ ਨੂੰ ਖਵਾ ਦੇਣੀ ਆ ਭਾਈ। ਲੈ ਲੈ, ਹੁਣ ਕਰੀਓ ਫੋਟੋ। ਮੈਂ ਤਾਂ ਪਰਿਵਾਰ ਨੂੰ ਖਵਾ ਦੇਣੀ ਆ।
Incoming voice call from Manpreet Kaur JK24X7NEWS.
ਹਾਂਜੀ, ਕਰ ਲਓ। ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜੀ ਜਿੱਤ ਹੋ ਰਹੀ ਹੈ?
ਜੀ, ਅੱਜ ਅਸੀਂ ਬਹੁਤ ਬਹੁਤ ਖੁਸ਼ ਹਾਂ ਤੇ ਬਹੁਤ ਖੁਸ਼ੀ ਦਾ ਮੌਕਾ ਹੈ ਸਾਡੇ ਸਾਰਿਆਂ ਲਈ। ਤੁਸੀਂ ਕੁਝ
ਕੀ ਕਹਿਣਾ ਚਾਹੁੰਦੇ ਜਿਹੜਾ ਜਿਹੜੀ ਵੱਡੀ ਜਿੱਤ ਵੀ ਹੋ ਰਹੀ ਹੈਗੀ ਹੈ ਤੇ ਵਿਕਾਸ ਕਾਰਜ ਕੀਤੇ ਸੀ, ਪਿਆਰ ਮਿਲਿਆ ਹੈਗਾ ਵੋਟਰਾਂ ਵੱਲੋਂ?
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਲੀਡ ਨਾਲ ਅਸੀਂ ਅੱਗੇ ਜਾ ਰਹੇ ਹਾਂ ਤੇ ਲੋਕਾਂ ਦਾ ਪਿਆਰ ਤੁਸੀਂ ਦੇਖ ਹੀ ਸਕਦੇ ਹੋ। ਤੇ ਮੀਤ ਹੇਅਰ ਜੀ ਦੇ ਜਿਹੜੇ ਕੰਮ ਕੀਤੇ ਸੀ ਉਹਨਾਂ ਨੇ ਆਪਣੀ ਲੋਕਲ ਕਨਸਟੀਟਿਊਂਸੀ 'ਚ, ਉਹਨਾਂ ਨੂੰ ਦੇਖਦੇ ਹੋਏ ਤੁਸੀਂ ਦੇਖ ਸਕਦੇ ਹੋ, ਜਿਵੇਂ ਹੁਣ ਅਸੀਂ ਪੰਜਾਬ ਦੇ ਕੰਮ ਕੀਤੇ ਸੀ, ਅੱਗੇ ਜਾ ਕੇ ਅਸੀਂ ਪਾਰਲੀਮੈਂਟ 'ਚ ਜਾ ਕੇ ਸੈਂਟਰ ਦੇ ਕੰਮ ਕਰਾਂਗੇ ਤੇ ਹੋਰ ਵੱਡੇ ਵੋਟਾਂ ਨਾਲ ਅੱਗੇ ਅੱਗੇ ਲੀਡ ਲਵਾਂਗੇ।
ਤੇ ਜਿਹੜਾ ਹੈਗਾ ਔਰਤਾਂ ਦੇ ਵਿਕਾਸ ਕਾਰਜ ਹੈਗੇ ਆ, ਜਿਹੜੀ ਕਈ ਸਮੱਸਿਆਵਾਂ ਔਰਤਾਂ ਨੂੰ ਆਉਂਦੀਆਂ ਹੈਗੀਆਂ, ਹੁਣ ਸੈਂਟਰ 'ਚ ਜਾਣ ਕਿਵੇਂ ਦੇਖਦੇ ਹੈਗੇ?
ਸੈਂਟਰ 'ਚ ਜਾ ਕੇ ਹੋਰ ਵੱਡੀ ਰਿਸਪੌਂਸਿਬਿਲਿਟੀ ਹੋ ਜਾਂਦੀ ਹੈ ਤੇ ਉੱਥੇ ਜਾ ਕੇ ਅਸੀਂ ਵੱਡੇ ਵੱਡੇ ਕੰਮ ਕਰਾਂਗੇ ਤੇ ਲੋਕਾਂ ਦੀ ਰਿਸਪੌਂਸਿਬਿਲਿਟੀ ਪੂਰੀ ਕਰਾਂਗੇ।
ਜਿਹੜੀ ਜਿੱਤ ਹੋ ਰਹੀ ਹੈਗੀ ਆ, ਵਰਕਰਾਂ ਨੇ ਤੇ ਲੋਕਾਂ ਨੇ ਸਹਿਯੋਗ ਕੀਤਾ, ਉਹਨਾਂ ਨੂੰ ਕੀ ਸੁਨੇਹਾ ਦਾ?
ਬਸ ਸਾਡੇ ਸਾਰੇ ਵਰਕਰਸ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਰਕਰਸ ਨੇ ਸੰਗਰੂਰ ਕਨਸਟੀਟਿਊਂਸੀ ਦੇ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਤੇ ਜਿਹੜੇ ਜਿੰਨੇ ਵੀ ਵੋਟਰਸ ਨੇ ਉਹਨਾਂ ਨੂੰ, ਉਹਨਾਂ ਨੇ ਇੰਨੀ ਗਰਮੀ 'ਚ ਆ ਕੇ ਸਾਨੂੰ ਵੋਟ ਪਾਏ ਨੇ ਤੇ ਉਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ, ਕਹਿਣਾ ਤਾਂ ਇਹੀ ਹੈ, ਪਹਿਲਾਂ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਦਾ, ਪਰਵਰਦਗਾਰ ਦਾ ਸ਼ੁਕਰਗੁਜ਼ਾਰ ਕਰਦੇ ਹਾਂ। ਪਰਮਾਤਮਾ ਨੇ ਅੱਜ ਸਾਡੇ ਬੇਟੇ ਨੂੰ, ਪਹਿਲਾਂ MLA ਸੀ, ਫਿਰ ਕੈਬਨਿਟ ਮੰਤਰੀ ਵੀ ਸੀ, ਪਰ ਹੁਣ ਮੰਨਦੇ ਹਾਂ ਵੀ ਕਿ ਸੈਂਟਰ ਦਾ MP ਵੀ ਬਣਾ ਤਾ ਅਤੇ ਅੱਗੇ ਜਾ ਕੇ ਇਹ ਬਹੁਤ ਮੁੱਦੇ ਨੇ ਜਿਹੜੇ ਸਾਡੀ ਸੁਣਵਾਈ ਨਹੀਂ ਸੀ ਹੋ ਰਹੀ ਸੈਂਟਰ 'ਚ, ਅਤੇ ਉਹਨਾਂ ਨੂੰ ਚੁੱਕੇ ਅਤੇ ਸਮੱਸਿਆ ਦਾ ਕੋਈ ਹੱਲ ਕਰੇ। ਬਸ ਅਸੀਂ ਕਹਿੰਦੇ ਹਾਂ ਵਾਹਿਗੁਰੂ ਇਹਨੂੰ ਕੰਮ ਕਰਨ ਦਾ ਬਲ ਬਖਸ਼ੇ। ਮਿਹਨਤ ਦਾ ਤਾਂ ਬੇਟੇ ਕੋਈ ਤੁਹਾਨੂੰ ਕੀ ਦੱਸਾਂ ਵੀ ਰੋਜ਼ ਮੈਂ ਤਾਂ ਦੇਖਦੀ ਹਾਂ ਕਿ 1 ਵਜੇ ਉਹਨੇ ਆਉਣਾ, 1 ਵਜੇ ਤੋਂ ਆ ਕੇ ਖਾਣਾ ਖਾਣਾ, ਨਹਾਉਣਾ ਧੋਣਾ, 2 ਵੱਜ ਜਾਂਦੇ ਸਾਨੂੰ, ਮੈਨੂੰ, ਸਾਨੂੰ ਸਾਰੀ ਫੈਮਿਲੀ ਨੂੰ। ਅਸੀਂ ਉੱਦਣ ਦੇ 2 ਵਜੇ ਪੈਂਦੇ ਹਾਂ, 2.5 ਮਹੀਨੇ ਹੋ ਗਏ ਸਾਨੂੰ, ਅਤੇ ਸਵੇਰੇ 6 ਵਜੇ ਨਿਕਲ ਜਾਣਾ ਅਤੇ ਉਹਦੀ ਬ੍ਰੇਕਫਾਸਟ ਵੀ ਮਗਰ ਭੇਜਦੇ ਹਾਂ। 6 ਵਜੇ ਨੂੰ ਤਿਆਰ ਨਹੀਂ ਹੋਈ ਹੁੰਦੀ, ਡੇਲੀ ਮਗਰ ਭੇਜਦੇ ਹਾਂ ਬ੍ਰੇਕਫਾਸਟ।
ਪੰਜਾਬ ਸਮੇਤ ਦੇਸ਼ ਦੇ ਮੁੱਦਿਆਂ ਨੂੰ ਲੈ ਕੇ ਜਾਣਗੇ?
ਹਾਂਜੀ, ਬਹੁਤ ਉਮੀਦ ਹੈ ਜੀ। ਬਹੁਤ ਜ਼ਿਆਦਾ ਸਿਆਣਾ ਬੇਟਾ। ਮੈਂ ਆਪਦੇ ਬੇਟੇ ਕਰਕੇ ਨਹੀਂ ਕਹਿੰਦੀ, ਪਰ ਪਰਮਾਤਮਾ ਸਭ ਨੂੰ ਇਹੋ ਜਿਹੇ ਬੱਚੇ ਦੇਵੇ। ਪਹਿਲੇ ਦਿਨੋਂ ਹੀ ਉਹ ਇੱਕ ਨਾ ਖਾਸੀਅਤ ਹੈ ਉਹਦੇ 'ਚ, ਬਹੁਤ ਜ਼ਿਆਦਾ ਸੰਘਰਸ਼ ਨਾਲ ਵੀ ਸਾਹਮਣਾ ਕਰਦਾ ਅਤੇ ਉਹਦੇ 'ਚ ਹਿੰਮਤ ਵੀ ਵਾਹਿਗੁਰੂ ਨੇ ਬਹੁਤ ਦਿੱਤੀ ਹੈ।